ਕੀ ਚਲਾ ਦੇ ਪਿਆ ਯਾਨੀ ਨਹੀਂ ਕੋਟ ਲੈ ਲੈ ਆ 76 ਸਾਰੇ ਆਹ ਇਹ 76 ਨਹੀਂ ਆ ਵੀ ਇਹ ਤਾਂ ਘੋੜੀ ਆ ਆਹ ਤਾਂ ਇਹ ਚੱਕਰ ਦੇ ਨਹੀਂ ਕਨਸੈਪਟ ਚ ਲੈਣਾ ਹੈ ਹੈ ਜਿਹੜੇ ਤੇਰੇ ਇਹਨਾਂ ਦੂਜਾ ਲੱਗਦਾ ਹੈ ਤਾਂ ਸੱਚੀ ਕਿਹਦਾ ਭਾਤੇ ਵਰਗੀ ਹੈ ਲੁਕੋ ਯਾਰ ਇਤਨੇ ਜਵਾਬ ਦੇ ਪਰਦੇਸ ਲੋਕੀ ਦੇ ਵਾਲੇ ਬੰਦੇ ਜਿਹਨਾਂ ਤੇ ਇਟਲੀ ਤੇ ਥੋੜੀ ਜਿਹਾ ਹੋਰ ਵੀ ਇਸ ਤਰ੍ਹਾਂ ਕੱਲ ਰਾਇਦਾ ਉਹ ਰੋੜਾ ਗੁਡੀਂ ਕਿਉਂ ਡਾਲਦਾ ਹੈ ਲੁਕੀ ਹੋਣੀ ਲੋਕੀ ਜੀ ਕੀ ਇਹ ਰੋੜਾ ਵਾ ਪਸੰਦ ਕਰਦਾ ਹੈ ਤੁਹਾਨੂੰ ਤਾਂ ਕਲਾ ਬਣਾ ਕੇ ਕਲੰਗ ਨੂੰ ਸਵਾਨੀ ਕਲਾ ਰੱਖਾ ਮੇਰੇ ਪਾਸ ਦੇਖ ਲੋ ਆਂਗਾ ਆਪਕੋ ਪਰ ਉਹ ਮੈਨੂੰ 10 ਇਹ ਜਿਹੜਾ ਵਰਡ ਹੈ ਇਹ ਗੋੜਾ ਇਹ ਗੋੜਾ ਕਿ ਖੰਡਾ ਮੈਨੂੰ ਜੋ ਸੱਚ ਬੋਲਣਾ ਤਾਂ ਬੰਦਾ ਵੀ ਸਹੀ ਗੋੜਾ ਹੈ ਖੰਡ ਤੋਂ ਇੱਕ ਸਹੀ ਹੈ ਉਹ 100 ਬਾਰ ਵੀ ਇਸ ਉਹੀ ਖੰਡ ਹੈ ਨਾ ਹਾਂ ਹਾਂ ਜਦ ਜੇ ਗੁੜ ਖਾਏਗਾ ਬੰਦਾ ਕੋਈ ਦੇਸੀ ਗੁੜ ਸਮਝ ਕੇ ਖਾਏਗਾ ਹਾਂ ਜੀ ਜੇ ਉਹ ਖੰਡ ਖਾਏਗਾ ਕਿ ਗੁੜ ਖਾਏਗਾ ਉੱਚੀ ਬੋਲ ਜਾਂ ਤੂੰ ਹੌਲੀ ਕਿਉਂ ਬੋਲਦਾ ਅਬ ਖੰਡ ਹੀ ਖਾਏਗਾ तुम आए हो बंदा आपके पास है जूपी वालों के पास अभी लेके गया गुड़ अभी वो बी एमडब्ल्यू कार में उतरा वो लेके गया वो भी किसी बीमार के लिए लेके गया अभी तेरे से पहले लेके गया यहाँ से दो बंदे आए सरदार हाँ लेके गए और तूने क्या दिया उसे खांड दिया। क्या दिया उसे खंड दी तो खंड वो बाहर से नहीं खरीद सकता था तो फिर तो तेरे बेलवे पे क्यों आया खरीदने गुड़ के लिए तो तूने दे दी खंड अब तू क्या करेगा उसका बेड़ा गर्क वो मरीज का बेड़ा गर्क करेगा क्योंकि खंड भी तू बहुत आते हो तुम तो जो बिल्कुल सब स्टैंडर्ड होती है हाँ ਇਦਰਾ ਰਵੀ ਮੈਨੂੰ ਪਤਾ ਹੈ ਕਿ ਤੁਸੀਂ ਰਲ ਕੇ ਲੈਂਦੀ ਐ ਇਹ ਗੱਲੇ ਦਲਿਆਂਦੀ ਮਿਲਣੇ ਆਲੇ ਅਖੰਡ ਸੋ ਇੱਕ ਮੰਡਣੀ ਆ 30 ਟੋੜੇ ਦੇ ਇੱਕ ਮਿੰਟ ਭਾਜੀ ਤੁਸੀਂ ਚੱਕੋ ਇੱਕ ਮਿੰਟ ਬਾਕੀ ਕਿਹੜੇ ਕਿਹੜੇ ਆ 30 ਟੋੜੇ ਤੇ ਮੈਨੂੰ ਤੇਰੇ 30 ਟੋੜੇ ਆ ਬਾਕੀ ਕਹਿੰਦਾ ਕਹਿੰਦਾ ਆ ਇਹ ਤੋਂ ਮੈਨੂੰ ਮੰਨੂ ਮਜੀ ਜਿਸ ਕਿਉਂ ਜਾਣੀ ਤੀ ਸਾਲੇ ਲਹਾਈ ਤੂੰ ਆ ਬਕਵਾਸ ਕਰਦਾ ਤੂੰ 30 ਟੋੜੇ ਦੇ ਜਿਹੜੇ ਜਿਹੜੇ ਤੇਰੇ ਨਾਲ ਦੇ ਵੇਲਣੇ ਆਲੇ ਨਾ ਲੈ ਉਹਨਾਂ ਦਾ ਤੂੰ ਦੱਸ ਨਾ ਕਿਹਦੇ ਕਿਹਦੇ ਤੋਂ ਲੈਣੀ ਕਹਿੰਨੇ ਕਿਹਨੇ ਲੈਣੀ ਆ ਇਹ ਸਾਡੇ ਅਗਲੇ ਲੜਨਗੇ ਤੇ ਕਿਹੜੇ ਕਿਹੜੇ ਵੇਲਣੇ ਨਾ ਲੈ ਬੋਲੋ रा, रा, रामपाल राम इसी रोड पे रामपाल का आगे। और किस, उसके कितने, कितने तोड़े हैं बाकी उधर किस है कहाके और भी सत्तर सत्तर उसके है तो ट्राली तो तेरी है ट्राली तो तेरी है ट्रैक्टर तेरा है ट्राली तेरी है तो तुझे नहीं पता किस किस को बांट रही है तो ने? तीस तीस राम और... बाल, बाल, बाल रामपाल तो थोड़ी थोड़ी महसूस कितनी आई है आपके यूपी में ऐसा ही खांडी में के गुड़ बनाते आप बताओ हमारा बेटा घर करने के लिए आये पंजाब का ਨੇ ਉਧਰ ਨਹੀਂ ਬੁਲਾਤੇ ਚਿੰਨੀ ਯਹਾਂ ਚਿੰਨੀ ਬੁਲਾਤੇ ਹੋ ਕਿਉਂ ਕਾਰਨ ਬਤਾਓ ਹਮੇ ਕਾਰਨ ਬਸ ਇਹ ਸਾਰੀ ਹੈ ਤਾਂ ਖੁਦ ਮਤ ਨਹੀਂ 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 ਕਿਥੋਂ ਲਿਆ ਬਜੀ ਯਹਾਂ ਹਮੇ ਖੰਡ ਕਿਉਂ ਖilane ਆਏ ਹੋ ਹਮ ਖੰਡ ਲੈ ਨਹੀਂ ਸਕਤੇ ਆਪਣੇ ਦੁਕਾਨ ਛੇ ਨਹੀਂ ਲੈ ਸਕਤੇ ਤਾਂ ਫਿਰ ਹਮਨੇ ਆਪਕੇ ਵੇਲਣੇ ਤੇ ਕਿਉਂ ਲੈਨੇ ਖੰਡ ਆਣਾ ਹੈ ਗੋੜਾ ਗੋੜ ਜੋ ਸ਼ਕਤੀ ਉਹ ਐਜ ਬਾਈਂਡਰ ਯੂਜ਼ ਕਰਤੇ ਹੈ ਐਜ ਬਾਈਂਡਰ ਤੇ ਖੰਡ ਕੋ ਬਾਈਂਡ ਕਰ ਦੇ ਹੈ ਬਿਲਕੁਲ ਦੇ ਰੋਮ ਜਦੋਂ ਤੇ ਡਾਕਟਰ ਸਾਹਿਬ ਜੀ ਹਾਂ ਦੁਬਾਰਾ ਨਿੰਦਰਾ ਦੂਰ ਲੋਕ ਇਹ ਆਪ ਦਾ ਕੋਈ ਯੂਪੀ ਕਾ ਯਹਾਂ ਆਪ ਜੇ ਬਤਾਓ ਜਿੰਨੇ ਬੰਦੇ ਆਪਕੇ ਯੂਪੀ ਕੇ ਹੈ ਯਹਾਂ ਬਿਲਨੇ ਵਾਲੇ ਬਿਹਾਰ ਕੇ ਜੋ ਵੀ ਹੈ ਜੋ ਪ੍ਰਵਾਸੀ ਆਏ ਹੈ ਜੋ ਵੀ ਆਪ ਮੇਰੇ ਬਤਾਓ ਕੋਈ ਖੰਡ ਕੇ ਬਿਨਾ ਗੁੜ ਬਣਾਤਾ ਸੱਚ ਬੋਲਨਾ ਸੱਚ ਬੋਲ ਆਪ ਜੂਠ ਨਹੀਂ ਬੋਲ ਸਭੀ ਦਾਲਦੇ ਆ ਜੀ ਸਭੀ ਦਾਲਦੇ ਆ ਜੀ ਮੈਂ ਦੋਲੇ ਔਰ ਤੂੰ ਜੇ ਮੰਨਤਾ ਹੈ ਹਮਾਰੇ ਪੰਜਾਬ ਮੇਂ ਗਾਉਂ ਮੇਂ ਕੋਈ ਇੱਕ BMW ਗੱਡੀ ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ 10 ਕਿਲੋ ਗੋੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾਓ ਪੇ ਇਹ ਖੰਡ ਇਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਕਿ ਜੂਪੀ ਵਾਲਿਓ ਜੇ ਤੁਸੀਂ ਪੰਜਾਬ ਚ ਸਾਨੂੰ ਖੰਡ ਹੀ ਖਲੋਣ ਆਏ ਆ ਤੇ ਖੰਡ ਤਾਂ ਸੀ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀ ਆ ਤੁਹਾਡੇ ਗੋੜ ਤਾਂ ਮੈਨੂੰ ਲੱਗਦਾ ਹੈ ਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟਿਆ ਘੋੜਾ ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਕਿ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਆਏ ਰੁੱਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬਰੇ ਚਾਵਾਂ ਨਾਲ ਖੜਾ ਉੱਧਰ ਜਾ ਕੇ ਪੇ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖੰਡੇ ਦੇ ਬੁਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਸੋ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਮੁੱਖ ਅਸਰ ਸਾਡਾ ਮੀਟਿੰਗ ਅੱਜ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਬੇਲਣੇ ਵਾਲਾ ਹੈਗਾ ਇਹ ਗੁੜ ਬਣਾਉਂਦਾ ਆ ਪਾਟੇ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਹੈ ਉਹਨੂੰ ਟਖਾਣੇ ਲਗਾਏਗਾ ਤੇ ਫਿਰ ਹੌਲੀ-ਹੌਲੀ ਕਰਕੇ ਗੁੜ ਚ ਮਿਲਾਏਗਾ ਤੇ ਮੈਂ ਆਪਣੀ ساری ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣੇ ਦੇ ਉੱਤੇ ਵਾਕਈ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਚੀਨੀ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਲਖਵੀਰ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਇਹਦਾਇ ਦਿੱਤੀ ਹੋਈ ਆ ਕਿ ਇਹ ਜਿਹੜੇ ਲੋਕ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਬੱਚਿਆਂ ਨੂੰ ਜਿਹੜੀ ਆਸ ਇਹ ਜ਼ਹਿਰ ਖਾ ਰਹੇ ਆ ਜਿਹਦੇ ਉੱਤੇ ਜਿਹੜਾ ਇਹਨਾਂ ਨੂੰ ਬਚਾ ਨਾ ਜਾਵੇ ਤੇ ਇਹਨਾਂ ਦੇ ਸਖਤ ਤੇ ਸਖ਼ਤ ਕਾਰਵਾਈ